ਮਾਤਾ ਜੀ, ਕੀ ਨਾਂ ਤੁਹਾਡਾ?
ਚਰਨਜੀਤ।
ਪਿੰਡ ਕਿਹੜਾ?
ਸੁਰ ਸਿੰਘ।
ਕੀ ਗੱਲ ਹੋਈ ਆ ਜਿਹੜੇ ਡੰਗਰ ਮਰੇ ਪਏ?
ਆ ਵੀਰ, ਬੱਤੀ ਪਈ ਆ। ਹਾਂ, ਟਾਹਲੀਆਂ ਥੱਲੇ ਬੱਧੇ ਸੀ ਡੰਗਰ ਤੇ ਬੱਤੀ ਉੱਤੋਂ ਪਈ ਆ। ਤੇ ਗਾਂ ਤੇ ਮੱਝ ਦੋਵੇਂ ਮੁੱਕ ਗਈਆਂ। 88,000 ਦੀ ਅਸੀਂ ਮੱਝ ਲਈ ਆ।
ਕਿੰਨਾ ਚਿਰ ਹੋ ਗਿਆ ਲਈ ਨੂੰ?
ਇਹ ਥੋੜਾ ਚਿਰ ਹੀ ਹੋਇਆ ਅਜੇ ਲਈ ਨੂੰ।
ਤੇ ਮੱਝ ਸੂਈ ਨੂੰ ਕਿੰਨੇ ਦਿਨ ਹੋਏ?
ਸੂਈ ਨੂੰ ਹੋ ਗਿਆ ਹੋਣਾ ਮਹੀਨਾ ਕੁ। ਹਾਂ।
ਵਾਹਵਾ ਦੁੱਧ ਤਾਂ ਦਿੰਦੇ ਸੀ ਚੰਗਾ?
ਹਾਂ, ਦੁੱਧ ਬੜਾ ਦਿੰਦੀ ਸੀਗੀ। ਹਾਂ।
ਤੇ ਗਾਂ ਕਿੰਨੇ ਚਿਰ ਤੱਕ ਸੂੰਦੀ?
ਗਾਂ
15 ਕੁ ਦਿਨਾਂ ਤੱਕ।
ਆਹ, 15 ਕੁ ਦਿਨਾਂ ਤੱਕ। ਹਾਂ।
ਹੁਣ ਕੀ ਮੰਗ ਕਰਦੇ ਹੋ ਜੀ?
ਸਾਡੀ ਇਹੋ ਹੀ ਬੇਨਤੀ ਸਰਕਾਰ ਗਾੜੀ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ। ਹਾਂਜੀ।
ਚਲੋ। ਹਾਂ ਵੀਰੇ, ਕੀ ਨਾਂ ਤੁਹਾਡਾ?
ਅੰਮ੍ਰਿਤਪਾਲ ਜੀ।
ਕੀ ਗੱਲ ਹੋਈ ਵੀਰੇ?
ਵੀਰ ਜੀ, ਅਸਮਾਨੀ ਬੱਤੀ ਪਈ ਇਹਨਾਂ ਨੂੰ। ਹਾਂਜੀ, ਟਾਹਲੀਆਂ ਥੱਲੇ ਬੰਨੇ ਸੀ ਤੇ ਦੋਵੇਂ ਗਾਂ ਤੇ ਮੱਝ ਦੋਵੇਂ ਮਰ ਗਏ।
ਜੀ।
ਹਾਂਜੀ, ਤੇ ਜੋ ਵੀ ਸਰਕਾਰ ਵੱਲੋਂ ਮੁਆਵਜ਼ਾ ਉਹ ਸਾਨੂੰ ਦਿੱਤਾ ਜਾਵੇ। ਜੋ ਵੀ ਆ, ਸਾਡਾ ਗੁਜ਼ਾਰਾ ਦੁੱਧ ਦੇ ਸਿਰ ਤੇ ਚੱਲਦਾ। ਚਲੋ ਖੇਤੀਬਾੜੀ ਤੇ ਸਾਡੀ ਉਨੀ ਕੁ ਆ ਜਿੰਨੀ ਵੀ ਆ, ਬਾਕੀ ਚਲੋ ਜੋ ਸਰਕਾਰ ਮੁਆਵਜ਼ਾ ਦਊ, ਚਲੋ ਕਬੂਲ ਆ। ਹਾਂਜੀ।
ਤੇ ਵੀਰੇ, ਕਿੰਨੇ ਦੀ ਲਿਆਇਆ ਮੱਝ?
ਇਹ 88,000 ਦੀ ਲਿਆਏ ਜੀ।
ਪਹਿਲਾਂ ਵੀ ਅਦਲੀ ਬਦਲੀ ਕਰਦਾ ਰਹਿੰਦਾ ਵਪਾਰ ਦੇ ਤੌਰ?
ਨਹੀਂ ਨਹੀਂ ਜੀ, ਇਹੋ ਲਿਆਂਦੀ ਹੈ।
ਪੱਕੀ ਘਰ ਵਾਸਤੇ?
ਹਾਂਜੀ, ਘਰ ਵਾਸਤੇ ਜੀ।
ਕਿੰਨੇ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ।
ਹਾਂਜੀ।
ਮਗਰ ਕੱਟੀ ਰਹਿ ਗਈ?
ਹਾਂਜੀ, ਕੱਟੀ ਆ ਜੀ ਉਹ।
ਕਿੰਨਾ ਕੁ ਦੁੱਧ ਦਿੰਦੀ ਸੀ?
ਦੁੱਧ ਹੈਗਾ ਜੀ 10-11 ਕਿਲੋ।
ਦੁੱਧ ਨਾਲ ਗੁਜ਼ਾਰਾ ਗੁਜ਼ਾਰਾ ਹੋ ਜਾਂਦਾ?